ਇੱਕ ਲੱਖ ਪੰਜ ਹਜ਼ਾਰ ਰੁਪਇਆ ਲਾਤਾ, ਹੁਣ ਕੱਚਾ ਮੁੱਲ ਤਾਂ ਨਹੀਂ ਲਾਇਆ
ਖੜੇ ਕਰਦਾ
ਹੈਂ। ਹੁਣ ਇਦੋਂ ਬਾਅਦ ਤਾਂ ਮੇਰੇ ਹੱਥ ਖੜਿਆ ਭਰਾਵਾ।
ਫਿਰ ਆਪਣਾ ਪ- ਪੱਲੇ ਇੰਨਾ ਪਾਉਂਦਾ
ਇੱਕ ਪੰਜ ਕਹਿਤਾ।
ਇੱਕ ਲੱਖ ਪੰਜ ਹਜ਼ਾਰ। ਇਹ ਤਾਂ ਕਹਿੰਦਾ ਇੱਕ ਚਾਲੀ ਦਾ ਦੇਊ।
ਰੇਟ ਵੀ ਨਹੀਂ ਕੱਚਾ ਲਾਇਆ ਬਾਪੂ ਆਪਾਂ, ਫਿਰ ਦੱਸ ਦੇ ਕੱਚਾ ਲਾਇਆ ਤਾਂ।
ਸੋਲਾਂ ਲੀਟਰ ਵਾਲੀ ਮੈਂਸ ਆਊ।
ਸੋਲਾਂ ਲੀਟਰ ਵਾਲੀ ਮੱਝ ਤਾਂ ਆਊ, ਭੈਣ ਚ ਦਾ ਵੀ ਮੱਝ ਦਾ ਜਿਹੜਾ ਨਾ ਭਰ।
ਚੱਲ ਪਏ।
ਲੈ ਕਾਲੇ।
ਬੱਕਰੇ ਦਾ ਸੌਦਾ ਕਰਦੇ ਬਾਈ।
ਆ ਬੱਕਰੇ ਦਾ ਬਾਈ, ਦਿਖਾ ਬੱਕਰਾ।
ਆ ਜਾ ਚਾਚਾ।
ਲੈਣਾ ਹੁਣ ਜਿੰਦਰਾ ਕਿ ਚਾਚਾ ਲੈਣਾ ਜਿੰਦਰ ਤੇ ਕਰਦੇ।
ਮੰਗ ਭਾਈ ਫਿਰ।
ਪੰਤਾਲੀ ਇੰਚ ਹੈ।
ਹੂੰ ਬੋਲ।
ਇੱਕ ਸੱਤਰ ਮੰਗਦਾ ਮੈਂ।
ਮੰਗੀ ਦਾ ਕੋਈ ਮਰਜ਼ੀ ਜਾ ਯਾਰ। ਕਿਉਂ ਜੀ? ਆ ਲੈ ਬਹੱਤਰ ਹਜ਼ਾਰ ਦਾ ਦੇ।
ਹੂੰ।
ਕਿਉਂ ਬਦਲੇ ਨਹੀਂ?
ਬਾਲੇ ਬਾਲੇ ਥੋੜੇ ਤੋਂ ਅੱਧ ਚ ਬਹਿ ਗਏ।
ਅੱਧ ਚ ਕਿੱਥੋਂ
ਅੱਧ ਚ ਵੀ ਨਹੀਂ ਬੈਠਾ, ਅੱਧ ਤੋਂ ਥੱਲੇ ਰਹਿ ਗਿਆ।
ਦੱਸ ਦੇ ਫਿਰ ਕਿੱਥੇ ਦੇਣਾ।
ਸਾਲ
ਸਾਲਾਂ ਤਾਂ ਦੋ ਮਾਰ ਦੋ ਜੇ, ਮੈਂ ਟੈਨਸ਼ਨ ਨਾ ਲੈ।
ਹੋਰ ਮਾਰ।
ਭਜਾ ਕੇ ਭੱਜਾਂਗੇ ਤਾਂ।
ਡੇਢ ਲੱਖ ਦਾ ਬੱਕਰਾ ਆਪਣਾ ਪਾਲੀ ਪਾਉਣਾ ਤੁਸੀਂ।
ਅੱਸੀ ਦਾ ਪਾਉਣਾ, ਅੱਠ ਹਜ਼ਾਰ ਇਕੱਠੇ ਵਧੇ ਜੀ ਤੁਹਾਨੂੰ।
ਉਹ ਤਾਂ ਠੀਕ ਆ, ਇਹ ਤਾਂ ਪੰਜਾਹ ਲੱਖ ਅੱਸੀ ਦਾ।
ਕਿਉਂ ਜੀ?
ਠੀਕ ਵੱਧ ਗਿਆ ਕਹਿੰਦੀ।
ਅੱਸੀ ਲਾਤਾ, ਮਾੜੀ ਮੋਟੀ ਗੁੰਜਾਇਸ਼ ਹੋਰ ਕੱਢ ਦਿੰਦੇ ਜੇ ਕੱਢਣੀ ਆ।
ਮਾੜੀ ਮੋਟੀ ਵਾਲਾ ਕੰਮ ਬੜਾ ਫਰਕ। ਮੈਂ ਉਹਨੂੰ ਇਹ ਜਿਹੀ ਮੁੱਲ ਕਰਿਆ ਕੋਈ ਐ ਨਹੀਂ।
ਕੱਚਾ ਮੁੱਲ ਤਾਂ ਨਹੀਂ ਬਾਈ ਕਿਸੇ ਨੇ ਲਾਇਆ ਬਜ਼ੁਰਗੋ?
ਮੈਂ ਬੱਕਰੇ ਦਾ ਬੱਕਰੇ ਦੀ ਕਦਰ ਕਰਕੇ ਮੁੱਲ ਲਾਇਆ, ਬੱਕਰੇ ਦਾ।
ਕਦਰ ਕਰਕੇ ਹੀ ਲਾਇਆ, ਅੱਸੀ ਹਜ਼ਾਰ ਲਾਇਆ ਤਾਂ।
ਚੀਜ਼ ਹੈ ਇੱਕ।
ਹੈਂ?
ਚੀਜ਼ ਆ, ਮੈਂ ਇੱਕ ਸੂੰਦਾ ਬਹੁਤ ਸੋਹਣਾ।
ਸੁਣਦਾ ਤਾਂ ਹੈਗਾ।
ਕੋਈ ਇਹੋ ਜਿਹੀ ਗੱਲ ਨੀ, ਮਾੜਾ ਸੂੰਦਾ।
ਸੁਣਦੇ ਦਾ ਤਾਂ ਪਤਾ।
ਅੱਧੇ ਕਿੱਲੇ ਦਾ ਕਿੱਥੇ ਲਾਇਆ?
ਠੇਕੇ ਦੇ ਤਾਂ ਦੋ ਆ ਜਾਂਦੇ ਨੇ ਇੰਨੇ ਦੇ।
ਦੋ ਕਿੱਲੇ ਆ ਜਾਣਗੇ।
ਪੱਕਾ ਜਿਹਾ ਮੁੱਲ ਚਾਵਲ।
ਠੇਕੇ ਦੇ ਤਾਂ ਦੋ ਆ।
ਲੈ ਪੂਰੇ ਚ ਕਰ ਯਾਰ, ਤੇਰੇ ਨਾਲ ਹੁਣ ਚੌੜ ਵਾਲੀ ਗੱਲ ਨਹੀਂ ਕਰਦੇ। ਕਿਉਂ ਜੀ?
ਜਾ।
ਹਾਂ।
ਪੂਰੇ ਲੱਖ ਚ।
ਪਰ ਤੂੰ ਦੱਸ ਦੇ, ਸਾਰਿਆਂ ਦੇ ਸਾਹਮਣੇ ਦੱਸ ਦੇ, ਨਹੀਂ ਤੇ ਛੱਡੂਗਾ।
ਚਾਲੀ, ਇੱਕ ਚਾਲੀ ਦਾ ਤੂੰ ਘੱਟ ਨਹੀਂ ਹੁੰਦਾ, ਬਸ ਲਾਸਟ ਆ ਮੇਰਾ ਵੀ। ਮੈਂ ਵੀ ਤੈਨੂੰ ਬਾਹਲਾ ਫਿਰ ਐਵੇਂ ਹਜ਼ਾਰ ਘੱਟ ਜਾ, ਦੋ ਘੱਟ ਜਾ, ਉਹ ਨਾ।
ਉਹ ਲੋਟ ਆ ਪੂਰੇ ਲੱਖ ਦਾ ਹੈ, ਉਹ ਲੋਟ ਆ,
ਨਹੀਂ, ਲੋਟ ਨਹੀਂ, ਜੇ ਲੋਟ ਹੁੰਦਾ ਮੈਂ ਕਹਿੰਦਾ ਨਹੀਂ।
ਮੰਨ ਜਾ ਕਰ।
ਸਾਲਾ
ਨਹੀਂ ਮੈਂ ਬਾਈ ਦੂਰ ਹੁੰਦਾ।
ਹਜੇ ਵੀ ਦੂਰ ਫਿਰਦਾ।
ਨਹੀਂ, ਦੂਰ ਦਾ ਤਾਂ ਨਹੀਂ, ਬਾ- ਆਪ ਆਪ ਬਹੁਤ ਰੁਪਈਏ ਲਾਏ ਸੀ ਮੈਂ ਬੱਕਰੇ ਦੇ। ਹਾਂ, ਕੁਲਦੀਪ ਕਹਿੰਦਾ ਬੱਕਰਾ, ਕੁਲਦੀਪ ਦਾ ਬੱਕਰਾ ਇਹ।
ਉਹ ਫਿਰ ਅੱਜ ਵੀ ਤੈਨੂੰ ਨਫਾ ਮਿਲਦਾ, ਨਫਾ ਮਿਲਦਾ ਅੱਜ ਵੀ।
ਨਹੀਂ, ਮੈਂ ਨਫਾ ਨਹੀਂ ਝੋਟਾ ਪਾਉਂਦਾ।
ਦਸ ਹਜ਼ਾਰ ਨਫਾ ਹੁਣ ਵੀ ਦੇਈ ਜਾਂਦੇ ਆ, ਕੈ ਸਾਲ ਹੋ ਗਏ।
ਟੋਟਾ ਨਹੀਂ ਬਣਾ ਨਫਾ ਨਹੀਂ ਦਾ ਦਸ ਹਜ਼ਾਰ ਤੁਹਾਨੂੰ
ਨਹੀਂ, ਐ ਤਾਂ ਹੁਣ ਪੱਠਾਂ ਫਿਰਦੀਆਂ ਵੀਹ ਵੀਹ ਹਜ਼ਾਰ ਦੀਆਂ ਘਰੇ ਦੀਆਂ, ਐ ਤਾਂ ਨਹੀਂ ਕੋਈ ਗੱਲ।
ਫੇਰ ਘਾਟਾ ਨਹੀਂ ਪਾਉਂਦਾ।
ਲੈ ਯਾਰ ਦੋ ਹਜ਼ਾਰ ਹੋਰ, ਇੱਕ ਲੱਖ ਦੋ ਹਜ਼ਾਰ ਦਾ ਲੈਨੇ ਆ ਬਾਈ।
ਨਹੀਂ ਨਹੀਂ ਭੁਗਤ।
ਪੁੱਗਦਾ ਇੱਕ ਦੋ ਦਾ ਜੀ।
ਇੱਕ ਚਾਲੀ ਦੇ ਦੇਵਾਂਗੇ, ਘੱਟ ਨਹੀਂ।
ਹੈਂ, ਇੱਕ ਚਾਲੀ ਦਾ ਫਿਰ ਹੁਣ ਇਹ ਤਾਂ ਭੱਜਦੇ ਆ ਨਾ। ਇਹ ਕੱਚਾ ਮੁੱਲ ਅਸੀਂ ਲਾਇਆ, ਸਾਨੂੰ ਦੱਸ ਦੋ ਯਾਰ।
ਨਹੀਂ
ਜਾਂਦਾ ਹੁਣ ਤਾਂ ਵੇਖ, ਦੋ ਦੋ ਤਿੰਨ
ਇੱਕ ਪੰਜ ਦਾ ਦੇ ਦੇ।
ਲੈ ਪਾ, ਇੱਕ ਪੰਜ ਦੀ ਪਾ, ਫੜ ਲਾ।
ਨਹੀਂ
ਹੈਂ,
ਇਹ ਫਿਰ ਆਪਾਂ ਉਹ ਜਿਹਾ ਮੁੱਲ ਹੀ ਸੋ ਜਾਂਦੇ ਨੇ ਢਾਈ ਲੱਖ ਮੰਗ ਕੇ ਬਹਿ
ਇੱਕ ਲੱਖ ਪੰਜ ਹਜ਼ਾਰ ਰੁਪਇਆ ਲਾਤਾ, ਹੁਣ ਕੱਚਾ ਮੁੱਲ ਤਾਂ ਨਹੀਂ ਲਾਇਆ।
ਖੜੇ ਕਰਦਾ।
ਹੈਂ, ਹੁਣ ਇਦੋਂ ਬਾਅਦ ਤਾਂ ਮੇਰੇ ਹੱਥ ਖੜਿਆ ਭਰਾਵਾ।
ਨਹੀਂ ਫਿਰ ਆਪਣਾ ਪ- ਪੱਲੇ ਇੰਨਾ ਪਾਉਂਦਾ ਕੁਛ।
ਇੱਕ ਪੰਜ ਕਹਿਤਾ,
ਇੱਕ ਲੱਖ ਪੰਜ ਹਜ਼ਾਰ ਇਹ ਤਾਂ ਕਹਿੰਦਾ ਇੱਕ ਚਾਲੀ
ਇੱਕ ਪੰਜ ਕਹਿਤਾ ਬਾਈ।
ਇੱਕ ਚਾਲੀ।
ਦਾ ਦੇਊ।
ਮੁੱਲ ਦਾ ਵੀ ਕੋਈ ਰੇਟ ਨਹੀਂ ਭਾਈ ਤੇ ਬੱਕਰੇ ਦਾ ਵੀ।
ਰੇਟ ਵੀ ਨਹੀਂ ਕੱਚਾ ਲਾਇਆ ਬਾਪੂ ਆਪਾਂ ਫਿਰ ਦੱਸ ਦੇ ਕੱਚਾ ਲਾਇਆ ਤਾਂ।
ਸੋਲਾਂ ਲੀਟਰ ਵਾਲੀ ਮੈਂਸ ਆਊ।
ਸੋਲਾਂ ਲੀਟਰ ਵਾਲੀ ਮੱਝ ਤਾਂ ਆਊ ਭੈਣ ਚ ਦਾ ਵੀ, ਮੱਝ ਤਾਂ ਜਿਹੜਾ ਨਾ ਆਪਾਂ ਰੱਖਣੀ ਆ ਤੇ ਨਾ ਆਪਾਂ ਲੋੜ ਹੈਗੀ ਆਪਣਾ ਤਾਂ ਬੱਕਰੀਆਂ ਮੱਝਾਂ ਰੱਖੀਆਂ।
ਮੈਂ ਜਾ ਉਹਦੇ ਖਾਂਦੇ ਆ, ਇਹ ਆਪਦੇ ਖਾਂਦੇ ਆ।
ਇਹਦਾ ਜਾਉਦਾ ਵੀ ਬੱਕਰੀ ਸੋ ਜਾਊਗਾ ਤੇ ਵਿਕੂ ਵੀ ਦਸ ਹਜ਼ਾਰ ਦਾ।
ਕੋਈ ਤਾਂ ਭਾਈ
ਉਹ ਘਾਟਾ
ਇੱਕ ਪੰਜ ਲਾਤਾ ਜੀ, ਪੈਂਤੀ ਹਜ਼ਾਰ ਦਾ ਫਰਕ ਹੈਗਾ।
ਚਾਲੀ ਦਾ ਕਿਹਾ ਭਾਈ ਆਪਾਂ।
ਚਲੋ ਤੁਸੀਂ ਕੋਈ ਕੱਢਣੀ ਆ ਤਾਂ ਕੱਢ ਦੋ, ਜੈਸੇ ਕੋਈ ਹਜ਼ਾਰ ਹਜ਼ਾਰ ਦੋ ਹਜ਼ਾਰ ਦੀ ਕੱਢਣੀ ਆ ਤਾਂ ਤੁਸੀਂ ਵੀ ਲਾ ਲਓ ਦੋ
ਨਹੀਂ ਆਪਾਂ
ਕਿ ਨਹੀਂ।
ਨਹੀਂ, ਮੈਂ ਕਿਹਾ ਹੁੰਦਾ ਨਹੀਂ, ਆਪਾਂ ਜੇ ਹੁੰਦਾ ਮੈਂ ਕਹਿ ਦਿੰਦਾ ਇਹਨੂੰ ਦੂਰ ਆ ਜੇ ਉਹ ਨਹੀਂ ਪੈ ਆਪਾਂ
ਪੈਸੇ ਪਤਾ ਬੱਕਰਾ ਵੀ ਲਿੱਸਾ ਯਾਰ ਭੈਣ ਦਾ ਯਾਰ, ਖਾਊਗਾ ਵੀ ਵੀਹ ਹਜ਼ਾਰ ਰੁਪਇਆ ਹਜੇ,
ਲਿੱਸਾ ਬਾਹਲਾ ਵਜਨ ਪਾ ਕੇ ਫਿਰ ਮੁੜ ਕੇ ਬੱਕਰੀਆਂ ਦੇ ਕੰਮ ਦਾ ਨਹੀਂ ਰਹਿੰਦਾ। ਵਜਨ ਪਵਾ ਕੇ ਨਾ ਫਿਰ ਬਾਹਲੇ ਵਜਨ ਤੋਂ ਕਰਾਉਣਾ ਕਿ ਮਾੜੀ ਦਾ ਫਿਰ ਬੱਕਰੀ ਨੀ ਲਾਉਂਦਾ, ਉਹਦਾ ਫਾਇਦਾ ਕੀ? ਤੇ ਮਾੜੀ ਬੱਕਰੀ ਨੀ ਲਾਈ ਕੇ ਉਹ ਖਾਊ ਤਾਂ ਸਹੀ।
ਖਾਊਗਾ ਵੀ ਵੀਹ ਹਜ਼ਾਰ ਕਾਲੇ ਐ ਵੀ ਹਿਸਾਬ ਲਾ ਐ ਹੁੰਦਾ ਨਾ ਹਨਾ।
ਆਉਣਾ ਤਾਂ ਹੁਣ
ਹੁਣ ਅੱਜ ਬੱਕਰੀਆਂ ਭਰਾਵਾਂ ਗਾਈ ਪੰਜ ਮਹੀਨਿਆਂ ਨੂੰ ਸੋਹਣੀਆਂ ਸਾਲਾ, ਅੱਜ ਦਾ ਇੱਕ ਲੱਖ ਪੰਜ ਦੇਈ ਜਾਂਦੇ ਤੈਨੂੰ।
ਨਹੀਂ, ਉਹ ਤਾਂ ਠੀਕ ਹੈ ਤੇਰੀ।
ਵਿਆਜ ਪੈ ਕੇ ਤਾਂ ਢਾਈ।
ਢਾਈ ਚ ਵੜੂਗਾ ਨਹੀਂ ਵੜਦਾ ਬਾਈ,
ਦਸ ਮੇਰੇ ਜਾ ਜਾ ਜਾ।
ਨਹੀਂ ਜਾਇਜ਼ ਹੀ ਹੈ ਵੱਡੇ ਭਾਈ, ਛੋੜ ਕਰ ਦੂੰ ਦੋ ਹਜ਼ਾਰ ਹੋਰ ਦੱਸ।
ਛੋੜ ਨਾਲ ਨਹੀਂ ਨਾ ਚੱਲਣਾ, ਪੈਂਤੀ ਹਜ਼ਾਰ ਦਾ ਫਰਕ ਜੋੜ ਨਾਲ ਨਾ ਚੱਲਣਾ।
ਇੱਕ ਲੱਖ ਲਾਇਆ ਨੇ।
ਕੀ?
ਇੱਕ ਪੰਜ ਲਾਤਾ।
ਬੱਕਰੇ ਦਾ
ਹਾਂ
ਹੂੰ ਇੱਕ ਚਾਲੀ ਦਾ ਕਹਦਾ ਪਰ ਮੈਂ ਦੋ ਹਜ਼ਾਰ ਛੋੜ ਕਰ ਦੂੰ।
ਤੂੰ ਕੀ ਕਹਦਾ?
ਹਾਂ, ਹੋਰ ਕੁਛ
ਬੱਕਰੀਆਂ
ਕੋਈ ਕਸਰ ਛੱਡੀ ਤਾਂ ਦੱਸ ਦੇ ਮੈਨੂੰ ਤੂੰ।
ਬੱਕਰਾ ਵੀ ਚੰਗਾ ਯਾਰ, ਪੈਸੇ ਤਾਂ ਲਾ ਦੇ ਘਰ।
ਪਾਨੇ ਯਾਰ ਕਿਸੇ
ਨਹੀਂ? ਪੈਸਾ
ਕੱਚੇ ਲਾਇਆ ਤਾਂ ਤੁਸੀਂ ਆਪ ਦੱਸ ਦੋ ਯਾਰ ਬਾਈ।
ਕਿੱਥੇ ਆ ਜੀ?
ਹੈਂ,
ਕਿੱਥੇ ਦਾ ਪੈਸੇ ਪੈਸੇ ਤਾਂ ਨਹੀਂ ਘੱਟੇ ਨੇ।
ਪੈਂਦੇ ਯਾਰ ਆਵਾਜ਼
ਇੱਕ ਪੰਜ ਲਾਤਾ ਲੈ।
ਦ- ਦੰਦ ਦਾ ਇਹ ਅੱਠ ਦੰਦ ਆ ਵੀਰੇ।
ਕਿੰਨੇ ਕਿੰਨੇ ਚਿਰ ਦਾ
ਅੱਛਾ ਦੰਦਾ
ਉਹ ਕਾਲੇ ਇਰਾਦਾ ਕੀ ਹੈ?
ਕਾਲੇ ਇਹ?
ਢਾਈ ਸਾਲ ਦਾ।
ਦਾਦਾ ਬਾਬਾ ਬਾ ਐਂਡ ਪੈਂਤੀ ਦਾ ਯਾਰ ਬਸ, ਜੇ ਫੜਨਾ ਤਾਂ ਫੜ ਲਓ।
ਜਾਂ ਨਿੱਕੇ ਨਾ ਪੜੇ
ਯਾਰ
ਹੋਰ
ਇਧਰ ਨੂੰ ਕੁਛ
ਜਾ ਪਾਲੀ ਛੱਟ ਮਾਰ ਛੱਟ ਯਾਰ, ਦੇਣਾ ਹੋਇਆ ਦੇ, ਦੇਣਾ ਹੋਇਆ ਦੇ
ਫੇਰ ਤਾਂ ਹੁਣ ਲੈ ਤੂੰ ਮਾਰ ਦੇ,
ਉਹ ਮੈਨੂੰ ਫੜਾ, ਮੈਨੂੰ ਫੜਾ,
ਦੂੰਗਾ ਦੇ।
ਲੈ ਮਾਰ ਦੇ,
ਮੈਨੂੰ ਫੜਾ।
ਲੈ ਉਹ ਗੱਲ ਇੱਕ ਦਸ ਦਾ ਦੇ,
ਲਾ ਦਿਓ ਭੈਣ ਦੀ ਲਾ ਲੈ ਪਾਓ ਇਹਦੀ ਵੀ
ਚੱਲ
ਦੇ ਦੇ
ਟਾ ਦੇ।
ਪਾ ਪਾ ਦੇ।
ਉਹ ਦੇ ਦੇ ਲੋਟ ਹੈ।
ਨਹੀਂ ਲੋਟ ਨਹੀਂ, ਮੈਨੂੰ ਪਤਾ ਨਾ।
ਕਿਉਂ ਨਹੀਂ ਲੋਟ?
ਨਹੀਂ ਬਾਬਾ,
ਹਜੇ ਹੁਣ ਨਹੀਂ, ਹੁਣ ਨਹੀਂ ਫਿਰ ਲਾਉਣੇ, ਹੁਣ ਇਹ ਤੋਂ ਵੱਧ ਨਹੀਂ ਗੁੰਜਾਇਸ਼ ਹੈਗੀ।
ਇਹ ਤੋਂ ਬਾਅਦ
ਨਹੀਂ ਨਹੀਂ, ਕੁਛ ਨਹੀਂ ਤਾਂ ਭੱਜਦਾ ਕਿਉਂ ਹੈ?
ਭਾਈ ਦਾ ਮੈਂ ਥੋੜੀ ਭੱਜਾ, ਭਾਈ ਦਾ ਤਾਂ ਇਹ ਹੈ।
ਨਹੀਂ ਬਸ ਉਹ ਹਰ ਕੋਈ ਕਹਿੰਦਾ
ਨਹੀਂ ਫਿਰ
ਹਾਂ,
ਆਈ ਸੱਤਰ ਤੋਂ ਇੱਕ ਤੇ ਇੱਕ ਦਸ ਲਾਤਾ ਭੈਣ ਨਾ।
ਤਰੀ ਦਾ ਲੈਂਦਾ।
ਆਏ ਤਾਂ ਲਾਉਣ ਨੂੰ ਪੰਜਾਹ ਲਾ ਲਾ ਭਾਵੇਂ।
ਜਾਂ ਕੋਈ ਨਹੀਂ ਭਰਾ, ਖੜ ਉੱਥੇ।
ਬਸ ਬਸ
ਕੋਰੇ ਕਰ ਯਾਰ, ਉਹ ਕੁਛ ਨਹੀਂ ਹੁੰਦਾ।
ਨਹੀਂ, ਇਹ ਤੋਂ ਬਾਅਦ ਕਿੱਥੇ ਕਰੇਗਾ, ਕਿੱਥੇ
ਕੀ ਤੈਨੂੰ
ਉਹ ਨਹੀਂ
ਕਰੇਗਾ ਇਹ ਤੋਂ ਬਾਅਦ?
ਹੈ?
ਦੱਸ ਦੇ ਮੈਨੂੰ ਕਿੱਥੇ ਕਰੇਗਾ।
ਇਹ ਤੋਂ ਬਾਅਦ ਕਰੇਗਾ ਕਰੀ
ਆਏ
ਕਸਰ ਛੱਡੀ ਹੈ ਕੋਈ?
ਕਾਹਦੇ ਨਹੀਂ ਕਰੇਗਾ? ਮੈਂ ਤੂੰ ਕਦੇ ਕਸਰ ਛੱਡੀ ਹੈ ਕੋਈ?
ਬੱਕਰੇ ਦੇ ਹਿਸਾਬ ਨਾਲ ਹੀ ਚੱਲੂਗਾ ਕੰਮ।
ਦੱਸ ਕੇ ਕੀਤਾ ਤਾਂ ਬੜਾ ਕੀਤਾ ਹਾਂ।
ਫਿਰ ਰੌਲਾ ਨਾ ਹੋਈਆ, ਕਸਰ ਛੱਡੀ ਨਾ ਕਰ।
ਆਏ ਨਹੀਂ ਫਿਰ ਉਹ
ਲੈ ਪਾ, ਤੂੰ ਪਾ ਕੀ ਪਾਉਣਾ ਭੈਣ ਦੀ ਲੜ ਲੈਂਦਾ, ਭੱਜਣ ਨਹੀਂ ਦਿੰਦੇ ਸੀ।
ਤੂੰ ਪਾ ਕੀ ਪਾਉਣਾ?
ਬਿਨਾਂ ਬਿਨਾਂ ਪੁੱਛੇ ਹੁੰਦਾ ਉੱਪਰਿਆਂ ਨੂੰ।
ਕਿੰਨੇ ਕੁ ਪਾਏ? ਹਾਂ
ਇੱਥੇ ਆਪਣੀ ਆ ਗਈ ਆਪ
ਪੁੱਛਣ ਦੀ ਵੀ ਲੋੜ ਨਹੀਂ, ਜਾ ਤੂੰ ਜਿਹੜਾ ਪਾਉਣਾ ਪਾ ਦੇ।
ਪਾ ਕਿੰਨੇ
ਲੈ ਖੜਾ ਕਿੱਥੇ ਖੜਾਉਣਾ ਲੈ।
ਨਾ ਕਾਲੇ ਦੱਸ ਯਾਰ, ਬੋਲ ਕੇ।
ਖੜਾ ਹੁਣ
ਉਹ ਕਹਿੰਦਾ ਤੂੰ ਹੀ ਪੁੱਛਿਆ, ਤੈਨੂੰ ਕਹਤਾ ਪੈਂਤੀ ਦਾ।
ਨਹੀਂ, ਉਹਨੂੰ ਛੱਡ ਛੱਡ ਤੂੰ।
ਨਹੀਂ ਨਹੀਂ, ਨਜਾਇਜ਼ ਹੀ ਆ ਪੈਂਤੀ।
ਜਾਇਜ਼ ਕੀ ਹੈ? ਹਾਂ ਨਾ, ਜਾਇਜ਼ ਦੱਸ।
ਨਹੀਂ ਪੈਂਤੀ ਦਾ ਨਹੀਂ, ਘੱਟ ਨਹੀਂ।
ਪੜੇਗਾ ਹੁਣ ਮਾੜਾ ਜਿਹਾ?
ਹੈ ਲਾਇਆ ਤਾਂ ਦੋ ਕਰ ਲੈਣਾ ਨਾ, ਤੱਤਾ ਤਾਂ ਨਹੀਂ ਇਹ।
ਹੱਥ ਕਰੇਗਾ ਮਾੜਾ ਜਿਹਾ? ਤੱਤਾ ਤਾਂ ਨਹੀਂ? ਕਰੰਟ ਤਾਂ ਨਹੀਂ ਮਾਰਦਾ?
ਨਹੀਂ ਮਾਰਦਾ ਹਾਂ ਦਾ ਮੱਥੇ ਨਾਲ ਫੇਰ ਲਾਉ ਭਲਾ ਦੱਸ।
ਲਾ ਮੱਥੇ ਨਾਲ ਫਿਰ, ਲਾ ਮੱਥੇ ਨਾਲ। ਪੰਦਰਾਂ ਦਾ ਦੇ।
ਨੌ
ਚੱਕ।
ਚੱਲ ਭੈਣ ਦੀ ਲੈ ਲੈ ਇੱਕ ਪੰਦਰਾਂ ਲਾਤਾ ਬਈ, ਹੁਣ ਕਸਰ ਛੱਡੀ ਦੱਸ ਦਿਓ।
ਪੰਜ ਉਹਨੇ ਪਾਤਾ, ਪੰਜ ਮੈਂ ਪਾਤਾ। ਦੱਸ ਹੁਣ ਕਸਰ ਹੈ ਕੋਈ?
ਨਹੀਂ ਨਹੀਂ
ਠੀਕ ਹੈ, ਉਹ ਮੰਨ ਮੇਰੀ ਗੱਲ, ਲੋਟ ਆ ਜੂਗੀ ਕਹਾਣੀ।
ਬਾਹਰ ਰਹਿਣ ਦੇ, ਹੁਣ ਨਹੀਂ ਲਾਉਣੇ, ਹੁਣ ਨਹੀਂ ਲਾਉਣੇ।
ਹਾਂ
ਚੱਕ ਫਿਰ।
ਨਗਦ ਰੁਪਏ ਲਓ ਵੀ ਲੈਣਾ ਇੱਕ ਪੰਦਰਾਂ ਦਾ। ਕਿਉਂ ਜੀ?
ਕਰ ਲਾ ਕਰ।
ਨਹੀਂ ਭਾਈ ਯਾਰ, ਪੱਲੇ ਨਹੀਂ ਪਾਉਂਦਾ ਕੁਛ।
ਬਈ ਕਾਲੇ, ਨੰਬਰ ਬੋਲੀ ਹੁਣ।
ਨੰਬਰ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਕਿੰਨਾ ਮੰਗਿਆ ਇਸ ਵਾਰ?
ਮੁੱਲ ਇੱਕ ਸੱਤਰ ਕਰਾਏ ਵੀਰੇ ਨੂੰ, ਇੱਕ ਪੈਂਤੀ ਦਾ ਕਹਤਾ ਆਪਾਂ ਬਸ, ਇਹ ਤੋਂ ਘੱਟ।
ਅਗਲੇ
ਕਿੰਨੇ ਲਾ ਦੇ?
ਇੱਕ ਪੰਦਰਾਂ ਲਾਉਂਦੇ ਆ।
ਇੱਕ ਪੰਦਰਾਂ ਲਾਤਾ।
ਤੁਸੀਂ ਯਾਰ ਬਾਈ ਆਪ ਦੱਸ ਦਿਓ, ਤੁਸੀਂ ਰੋਜ਼ ਵੀਡੀਓ ਬਣਾਉਣੇ, ਪਰ ਮੁੱਲ ਕੱਚਾ ਲਾਇਆ ਤਾਂ ਦੱਸੋ ਯਾਰ। ਹੁਣ ਤਾਂ ਇਹ ਭੱਜਦਾ ਤਾਂ ਇਹ ਹੈਗਾ।
ਉਹ ਨਹੀਂ ਭਾਈ ਦੇ, ਜਿਹੜਾ ਹੁਣ ਉਹਨੇ ਵੇਚਿਆ, ਰਮਜ਼ਾਨ ਨੇ ਵੇਚਿਆ ਭਾਵੇਂ ਉਹਦੇ ਨਾਲ ਚੰਗਾ ਹੀ ਆ ਪੂਰਾ।
ਓ ਯਾਰ ਛੱਡ ਤੂੰ ਗੱਲਾਂ, ਤੂੰ ਅੱਜ ਦੀ ਗੱਲ ਕਰ।
ਉਹ ਰਮਜ਼ਾਨ ਦੇ ਉਹ ਇਹਦਾ ਬੱਕਰਾ ਵਿਕਣ ਦਾ ਸਾਡੇ ਤੋਂ
ਇਹ ਯਾਰ ਮੈਨੂੰ ਪਤਾ ਕਿੱਥੇ ਹੋਊ
ਉੱਥੇ ਵੀ ਨਹੀਂ ਖੜਨਾ ਇਹਨੇ,
ਹੈ।
ਨਹੀਂ ਹੁੰਦਾ,
ਉੱਥੇ ਵੀ ਨਹੀਂ ਖੜਦਾ ਹੁਣ ਇਹ।
ਉੱਥੇ ਤਾਂ ਫਿਰ ਧੱਕੇ ਨਾਲ ਵੀ ਖੜਾ
ਨਹੀਂ
ਨਹੀਂ
ਲਾਂਗੇ ਫਿਰ।
ਹੁੰਦਾ, ਨਹੀਂ ਖਾਂਦਾ।
ਖੜਦਾ ਮੈਂ ਉੱਥੇ ਵੀ।
ਉੱਥੇ ਤਾਂ ਤੱਕ
ਹੁਣ ਇੱਥੋਂ ਉੱਤੇ ਉੱਥੇ ਅਸੀਂ ਕਿੱਧਰ ਜਾਵਾਂਗੇ?
ਲੈ, ਤੁਸੀਂ ਕਿਵੇਂ ਦੇ ਛੱਡ ਜੂਗੇ?
ਬਸ ਰਹਿਣ ਦੇ, ਰਹਿਣ ਦੇ, ਛੱਡ ਪਰੇ। ਕੋਈ ਨਹੀਂ, ਹੋਰ ਟੱਕਰ ਜੂ ਕੋਈ
ਚਲੋ ਜੀ।
ਵਾਧੂ।
ਕਿ ਨਹੀਂ।
ਚੱਲ ਬੱਕਰੀ ਬੱਕਰੀ।